ਕਹਿੰਦੇ ਨਾ, ਕਹਿੰਦੇ ਰਾਜਾ ਜਦੋਂ ਬਨਵਾਸ ਦਿੱਤਾ ਹੋਵੇ ਰਾਜੇ ਨੂੰ, ਉਹ ਜੰਗਲ 'ਚ ਰਹਿੰਦਾ, ਉੱਥੇ ਚਰਵਾਹੇ, ਹੋਰ ਬਾਰਾਂ ਬਿਕਰੀ ਖੇਲਣ ਵਾਲੇ, ਸ਼ਿਕਾਰ ਸ਼ਕੂਰ ਕਰਨ ਵਾਲੇ ਉਹਦੇ ਮਿੱਤਰ ਬਣ ਜਾਂਦੇ ਨੇ। ਦੁਬਾਰਾ ਉਹਨੂੰ ਰਾਜ ਮਿਲ ਜਾਂਦਾ, ਫਿਰ ਉਹਨਾਂ ਦਾ ਕੰਮ ਨਹੀਂ ਨਾ ਕੋਈ ਰਹਿੰਦਾ ਉੱਥੇ। ਤਾਂ ਉਹੀ ਸੈਕਟਰੀ ਫਾਈਲਾਂ ਵਾਲੇ ਫਿਰ ਉਹੀ ਆਉਣਗੇ ਨਾ ਸਾਰੇ ਦੇ ਸਾਰੇ। ਇਹਨਾਂ ਨੂੰ ਰੱਖੂਗਾ ਤਾਂ ਇਹ ਵਿਚਾਰੇ ਡਿਸਫੰਕਸ਼ਨਲ ਹੋ ਜਾਣਗੇ, ਇਹਨਾਂ ਦਾ ਉਹਨਾਂ ਨਾਲ ਝਗੜਾ ਸ਼ੁਰੂ ਹੋ ਜਾਊਗਾ। ਹੁਣ ਕਾਮਨਲੀ ਇਹ ਹੁੰਦਾ ਹੈ, ਪਰ ਇਹ ਜਿੱਥੇ ਖਾਸ ਕਰਕੇ ਜਿਹੜੇ ਮਿੱਤਰਚਾਰੇ ਵਾਲਾ ਕੰਮ ਹੈ, ਭਾਈਚਾਰੇ ਵਾਲਾ ਕੰਮ ਹੈ, ਉੱਥੇ ਇਹ ਗੱਲ ਦੀ ਬੜੀ ਕਨਫਲਿਕਟ ਆਉਂਦੀ ਹੈ। ਮਤਲਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਹੁਤ ਥੋੜ੍ਹੇ ਸੀ ਜਿਹੜੇ ਉਹਦੀ ਆਪਣੀ ਕਮਿਊਨਿਟੀ ਦੇ ਜੱਟ ਵਜ਼ੀਰ ਸੀਗੇ। ਇਸੇ ਕਰਕੇ ਡੋਗਰੇ ਕਾਬਜ ਹੋ ਗਏ ਸੀ, ਕਿਉਂਕਿ ਉਹ ਸਟਰਕਚਰ ਦੀ ਨੀਡ ਹੋਰ ਹੈ। ਉਹ 'ਚ ਚਾਪਲੂਸੀ, ਉਹਦੇ ਝੂਠੀ ਫੋਕੀ ਇਨਫੋਰਮੇਸ਼ਨ, ਈਵਨ ਚੁਗਲੀ, ਝੂਠੀ ਇਨਫੋਰਮੇਸ਼ਨ ਉਹਦਾ ਪਾਰਟ ਹੈ। ਨਹੀਂ ਤਾਂ ਕੋਈ ਅਫਸਰ ਵੀ, ਕੋਈ ਰਾਜਾ ਵੀ ਇਨਸਿਕਿਉਰ ਹੋ ਜਾਂਦਾ ਜੇ ਉਹਦੇ ਕੋਲ ਝੂਠੀਆਂ ਖਬਰਾਂ ਦੇਣ ਵਾਲੇ ਨਾ ਹੋਣ, ਉਹਦੇ ਨਾਲ ਵਾਲਿਆਂ ਦੀਆਂ ਖਬਰਾਂ ਦੇਣ ਵਾਲੇ ਨਾ ਹੋਣ। ਖਬਰਾਂ ਉਹੀ ਦੇ ਸਕਣਗੇ ਜਿਹੜੇ ਬਿਲਕੁਲ ਮਲੈਨ, ਮਤਲਬ ਜਾਂ ਤਾਂ ਈਗੋਲੈਸ ਨੇ। ਜਿਵੇਂ ਆਪਾਂ ਮਲਕ ਇਜਾਜ਼ ਦੀ ਗੱਲ ਕਰ ਰਹੇ ਸੀ, ਉਹਦੀਆਂ ਵੀ ਚੁਗਲੀਆਂ ਲੱਗ ਗਈਆਂ ਸੀ ਨਾ। ਸੋ ਇਹ ਅੱਛਾ, ਉਹਨਾਂ 'ਚ ਕੰਪੀਟੀਸ਼ਨ ਵੀ ਹੁੰਦਾ ਫਿਰ। ਜਿਹੜੀ ਦਰਬਾਰ ਦੀ ਜਿਹੜੀ ਪੋਲਿਟਿਕਸ ਹੈ ਜਾਂ ਸਾਜ਼ਿਸ਼ ਹੈ, ਉਹਦੇ 'ਚ ਸਾਰੀਆਂ ਈਗੋਜ਼ ਹੁੰਦੀਆਂ ਨੇ, ਕੋਈ ਛੋਟੀ ਕੋਈ ਵੱਡੀ। ਕੁਛ ਨੇ ਈਗੋਜ਼ ਨੇ ਡਿਸਗਾਈਜ਼ ਕਰੀਆਂ ਹੁੰਦੀਆਂ ਨੇ, ਪਰ ਉੱਥੇ ਜਿਹੜਾ ਚੱਲਦਾ ਚੱਕਰ ਸਾਰੇ ਦਾ ਸਾਰਾ ਬੇਸਿਕਲੀ ਉਹ ਇਹ ਦੁਨਿਆਵੀ ਚੀਜ਼ਾਂ ਦਾ, ਝੂਠੀ ਸਿਫਤ ਸਲਾਹ। ਝੂਠੀ ਸਿਫਤ ਸਲਾਹ ਤਾਂ ਝੂਠੀ ਹੁੰਦੀ ਨਹੀਂ ਖੈਰ ਮਤਲਬ ਝੂਠੀ ਚਾਪਲੂਸੀ ਕਹੀਏ ਤੇ ਜਾਂ ਫਿਰ ਦੂਜਿਆਂ ਦੀ ਬਦਨਾਮੀ, ਦੂਜਿਆਂ ਦਾ ਕ੍ਰਿਟਿਸਿਜ਼ਮ, ਨਿੰਦਿਆ ਤੇ ਚੁਗਲੀ, ਇਹ ਉਹਦਾ ਆਧਾਰ ਹੁੰਦਾ ਇਸ ਦੇ ਵਿੱਚ।
ਜੀ,
ਔਰ ਉਹਦੇ 'ਚ ਹੀ ਫਿਰ ਉਹ ਸਿਆਣਪ ਉਹਦੀ ਡਿਪੈਂਡ ਕਰਦੀ ਹੈ ਕਿ ਜਿਹੜਾ ਬੰਦਾ ਬੈਠਾ ਹੈ ਉੱਥੇ, ਉਹਦੀ ਕਿੰਨੀ ਕੁ ਕ੍ਰਿਟੀਕਲ ਜੱਜਮੈਂਟ ਹੈ, ਕਿੰਨਾ ਕੁ ਇਵੈਲੂਏਟ ਠੀਕ ਕਰ ਸਕਦਾ, ਕਿੰਨਾ ਕੁ ਉਹ ਸੱਚਾ ਸੁੱਚਾ ਹੈ, ਕਿੰਨਾ ਕੁ ਆਪਣੀ ਸੁਣਦਾ, ਆਪਣੀ ਆਤਮਾ ਦੀ ਆਵਾਜ਼ ਕਿੰਨੀ ਕੁ ਸੁਣਦਾ ਉਹਦੀ, ਮਤਲਬ ਜਿਹੜੀ ਅੰਤਰਾਤਮਾ ਹੈ। ਅਦਰਵਾਈਜ਼ ਤਾਂ ਫਿਰ ਆਪਣੇ ਸਾਹਮਣੇ ਹੀ ਆਪਾਂ ਦੇਖਿਆ ਕਿ ਕਿੰਨਾ ਕੁਛ ਆ, ਸਾਰੇ ਤੰਤਰ ਇਸੇ 'ਤੇ ਤਾਂ ਖੜ੍ਹੇ ਨੇ।
ਬਿਲਕੁਲ।
ਇਕੱਲੇ ਹੀ ਅਜੇ ਪਰਸੋਂ ਹੀ ਮੇਰਾ ਖਿਆਲ ਹੈ ਐਲੋਨ ਮਸਕ ਤੇ ਟਰੰਪ ਜੀ ਦਾ ਝਗੜਾ ਹੋਇਆ ਸਾਹਮਣੇ, ਉਹਨੇ ਮੀਡੀਆ ਖਰੀਦਿਆ ਸੀ ਸਾਰਾ, ਉਸ ਮੀਡੀਆ ਨਾਲੋਂ ਜਿੱਤਿਆ। ਤੇ ਉਹਦੇ ਬਾਵਜੂਦ ਮਤਲਬ ਹੁਣ ਦੇਖੋ ਜਿਉਂ-ਜਿਉਂ ਫਿਰ ਫੁੱਲ ਨੇ ਖਿੜਨਾ ਤਾਂ ਪੱਤੀਆਂ ਨੇ ਤਾਂ ਲਹਿਦਾ ਲਹਿਦਾ ਹੋਣਾ ਹੀ ਹੁੰਦਾ ਨਾ ਫਿਰ।
ਦੋਨੇ ਡਾਂਗੋ ਡਾਂਗੀ ਹੋ ਗਏ।
ਹਾਂ, ਅਜੇ ਹੋਣਗੇ, ਅਜੇ ਹੋਣਾ ਹੈ, ਅਜੇ ਤਾਂ ਸਿਰਫ ਭਲਵਾਨ ਮਿੱਟੀ ਸਿੱਟ ਰਹੇ ਨੇ ਇੱਕ ਦੂਜੇ ਤੇ, ਅਜੇ ਘੋਲ ਤਾਂ ਸ਼ੁਰੂ ਹੋਊਗਾ।
ਅਜੇ ਤਾਂ ਪੂਣੀ ਵੀ ਨਹੀਂ ਕਰਦੇ।